ਮੈਨੂੰ ਪਤਾ ਹੈ ਕਿ ਉਹਦਾ ਵਿਵਾਦ ਆ ਉਸ ਸਥਾਨ ਦਾ, ਕਿ ਉੱਥੇ ਮੁਸਲਮਾਨਾਂ ਦੀ ਬਹੁਤ ਪੁਰਾਣੀ ਇੱਕ ਮਸਜਿਦ ਸੀ, ਉਹਨੂੰ ਢਾਇਆ ਗਿਆ। ਤੇ ਕਿਸੇ ਦਾ ਘਰ ਉਜਾੜ ਕੇ ਆਪਣਾ ਘਰ ਬਣਾਉਣਾ, ਪਹਿਲੀ ਗੱਲ ਤੇ ਠੀਕ ਨਹੀਂ ਲੱਗਦਾ।
ਪਰ ਤੱਥ ਇਹ ਵੀ ਆਉਂਦੇ ਨੇ ਕਿ ਉਸ ਤੋਂ ਪਹਿਲਾਂ ਉਹਨਾਂ ਨੇ ਇਹ ਉਜਾੜ ਕੇ ਮਸਜਿਦ ਬਣਾਈ।
ਉਹ ਮਸਜਿਦ ਬਣਾ। ਤੇ ਜਿਨ੍ਹਾਂ ਨੇ ਢਾਏ, ਇੰਦਰਾ ਗਾਂਧੀ ਵੀ ਟੰਗੀ ਤੇ ਜਨਰਲ ਵੈਦਿਆ ਵੀ ਟੰਗਿਆ ਸੀ ਤੇ ਤਖਤ ਵੀ ਬਣਾਇਆ, ਤੇ ਮੁਸਲਮਾਨ ਵਿਚਾਰੇ ਕਿੱਥੇ ਨੇ ਫਿਰ? ਸਾਡਾ ਮੁਕਾਬਲਾ, ਸਿੱਖ ਕੌਮ ਦਾ ਮੁਕਾਬਲਾ ਕੋਈ ਕੌਮ ਕਰ ਸਕਦੀ ਹੈ?
ਤਾਂ ਮੋਗੇ ਵਾਲੀ ਰੈਲੀ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕਲੀਅਰ ਕਰ ਗਏ ਸੀ ਕਿ ਇਹ ਤਾਂ ਪੰਜਾਬ ਦੀ ਪੰਜਾਬੀ ਪਾਰਟੀ ਹੈ।
ਕਲੀਅਰ ਹੋ ਚੁੱਕੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਕੱਠ ਬੁਲਾਵੇ ਤੇ ਅਕਾਲੀ ਦਲ ਜਿਹੜਾ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਕਰਕੇ ਹੋਂਦ ਵਿੱਚ ਲਿਆਂਦਾ, ਉਹਨੂੰ ਸੁਰਜੀਤ ਕੀਤਾ ਜਾਵੇ, ਉਸ ਦੇ ਉੱਤੇ ਚੰਗੇ ਕਿਰਦਾਰ ਵਾਲਾ ਚੰਗਾ ਸਿੱਖ ਕੁਰਬਾਨੀ ਵਾਲੇ ਨੂੰ ਉਹਦੀ ਵਾਗਡੋਰ ਦਿੱਤੀ ਜਾਵੇ। ਫਿਰ ਸੁਖਬੀਰ ਸਿੰਘ ਬਾਦਲ ਉਹਦੀ ਅਗਵਾਈ ਕਿਉਂ ਕਰ ਰਿਹਾ ਫਿਰ? ਜੇ ਉਹ ਪੰਜਾਬੀ ਪਾਰਟੀ ਆਪਦੀ ਪੰਜਾਬੀ ਪਾਰਟੀ ਕੋਈ ਬਣਾ ਕੇ ਚਲਾ ਲਵੇ। ਬੀਬੀ ਹਰਸਿਮਰਤ ਕੌਰ ਬਾਦਲ ਪਰਸੋਂ ਆ ਮਾਘੀ ਤੇ ਬੋਲੀ ਹੈ ਕਿ ਉਹ ਕਹਿ ਰਹੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੀ ਤੱਕੜੀ ਹੈ। ਯਾਰੋ ਕਮਾਲ ਕਰਦੇ ਆ, ਜੇ ਸਮੈਕ ਤੋਲੇ ਤੇ ਤੁਹਾਡੀ ਤੱਕੜੀ, ਜੇ ਚੋਰੀਆਂ ਡਕੈਤੀਆਂ ਹੋਣ ਤੇ ਤੁਹਾਡੀ ਤੱਕੜੀ, ਗੁੰਡਾ ਰਾਜ ਬੇਅਦਬੀਆਂ ਗੁਰੂ ਸਾਹਿਬ ਦੀਆਂ ਹੋਣ ਤੇ ਤੁਹਾਡੀ ਤੱਕੜੀ, ਤੇ ਜਦੋਂ ਤੁਹਾਨੂੰ ਖਤਰਾ ਪੈ ਗਿਆ ਤੇ ਉਦੋਂ ਇਹ ਤੱਕੜੀ ਗੁਰੂ ਨਾਨਕ ਸਾਹਿਬ ਦੀ। ਜੋ ਕਾਂਗਰਸ ਕਹਵੇ ਕਿ ਪੰਜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਖਬੀਰ ਸਿੰਘ ਬਾਦਲ ਨੇ ਭੱਜੇ ਜਾਣਾ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਕਿ ਇਹਨਾਂ ਨੂੰ ਤਲਬ ਕੀਤਾ ਜਾਵੇ। ਪੰਜਾਬ ਦੇ ਵਿੱਚ ਤਾਂ ਬਹੁਤ ਵੱਡੇ ਜਿਹੜੇ ਆ ਹੋਰਡਿੰਗ ਬੋਰਡ ਲੱਗੇ ਹੋਏ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਉੱਤੇ ਵੱਡੀਆਂ ਵੱਡੀਆਂ ਤਸਵੀਰਾਂ ਲੱਗੀਆਂ ਹੋਈਆਂ ਕਿ ਸਿੰਘ ਸਾਹਿਬ ਜੀ ਫਿਰ ਕਿ ਇਹਨਾਂ ਨੂੰ ਬੋਰਡਾਂ ਬਾਰੇ ਹੁਣ ਪੁੱਛਿਆ ਜਾਵੇ ਫਿਰ ਵੀ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਨਹੀਂ, ਜਾਂ ਸਪਸ਼ਟੀਕਰਨ ਦੇਣ ਵੀ ਬੋਰਡ ਕਿਹਦੇ ਨਾਲ ਕਿਉਂ ਲੱਗੇ ਗਏ ਨੇ, ਕਿਸ ਕਾਰਨ ਲਾਏ ਗਏ ਨੇ, ਅਕਾਲੀ ਦਲ ਦਾ ਨਾਂ ਕਿਉਂ ਵਰਤਿਆ ਗਿਆ ਬੋਰਡਾਂ ਤੇ।
ਹੋ ਸਕਦਾ ਹੈ ਕਿ ਉਹਨਾਂ ਦੇ ਜਿਹੜੇ ਹਲਕਾ ਇੰਚਾਰਜ ਨੇ, ਜਿਹੜੇ ਐਮਐਲਏ ਦੇ ਇਲੈਕਸ਼ਨ ਲੜਦੇ, ਉਹਨਾਂ ਦੇ ਆਪਦੇ ਵੱਲੋਂ ਲਾਈਆਂ ਗਈਆਂ ਹੋਣ। ਕਿਸੇ ਨੂੰ ਹੋ ਸਕਦਾ ਮੁਬਾਰਕ ਦੇਣੀ ਹੋਵੇ ਤਾਂ ਇਹਦੇ 'ਚ ਕੀ ਇਤਰਾਜ਼ ਆ?
ਦੋ ਧਰਮਾਂ ਦੀ ਟੱਕਰ ਆ ਉੱਥੇ, ਸਿੱਖ ਕੌਮ ਸੇ ਹਰ ਧਰਮ ਦਾ ਸਤਿਕਾਰ ਕਰਦੀ। ਕਹਿਣ ਲੱਗੇ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਗੁਰੂ ਸਾਹਿਬ ਇਹ ਗੱਲ ਕਹਿੰਦੇ ਨੇ ਤੇ ਅਸੀਂ ਤਾਂ ਸਾਰੇ ਧਰਮਾਂ ਦਾ ਸਾਡੀ ਕੌਮ ਜਿਹੜੀ ਆ ਸਤਿਕਾਰ ਕਰਦੀ। ਉਹਨੇ ਇਹ ਦੋਸ਼ੀ ਨੇ, ਜੇ ਭਗਵੰਤ ਮਾਨ ਮੈਂ ਕਹਿੰਦਾ ਦੋਸ਼ੀ ਆ, ਉਹਨੇ ਗੁਰਦੁਆਰੇ ਪੁਲਿਸ ਵਾੜੀ ਤੋਂ ਉਹਨੂੰ ਟੰਗਿਆ ਜਾਵੇ, ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ, ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਵੀ ਉਸੇ ਦਿਨ ਲਿਆ ਕੇ ਤਲਬ ਕੀਤਾ ਜਾਵੇ ਤੇ ਦੋਸ਼ੀ ਠਹਿਰਾਇਆ ਜਾਵੇ ਧਰਮ ਦੀ ਅਦਾਲਤ ਵਿੱਚ, ਨਹੀਂ ਤੇ ਧਰਮ ਦੇ ਤਖਤ ਨੂੰ ਲਾਂਭਾ। ਮੈਂ ਮਾਫੀ ਮੰਗਦਾ ਹਾਂ ਸ੍ਰੀ ਅਕਾਲ ਤਖਤ ਸਾਹਿਬ ਬਾਰੇ ਜੇ ਮੈਂ ਕੋਈ ਮਾੜਾ ਲਫ਼ਜ਼ ਬੋਲ ਗਿਆ, ਕੋਈ ਤੁਸੀਂ ਮੇਰੇ ਤੋਂ ਹੋਏ, ਮੈਂ ਮਾਫੀ ਮੰਗ ਲੈਣਾ ਇਸ ਗੱਲ ਲਈ ਹੁਣੇ ਹੀ ਮੌਕੇ ਤੇ। ਜਥੇਦਾਰ ਸਾਹਿਬ ਨੂੰ ਤਾਂ ਕੌਮ ਪੁੱਛੂਗੀ ਨਾ, ਸਿੱਖ ਪੁੱਛਣਗੇ ਨਾ, ਸਿੰਘ ਸਾਹਿਬ ਜੀ ਇਹ ਕੀ?
ਉਹਨਾਂ ਨੂੰ ਸੱਦਿਆ ਜਾਊਗਾ ਅਕਾਲ ਤਖਤ ਸਾਹਿਬ?
ਜੇ ਤਾਂ ਸੱਦਣਗੇ ਤੇ ਫਿਰ ਅਕਾਲੀ ਫੂਲਾ ਸਿੰਘ ਵਾਲੀਆਂ ਰਵਾਇਤਾਂ ਤੇ ਪਹਿਰਾ ਦੇ ਕੇ ਤੇ ਕੌਮ ਦੇ ਵਿੱਚ ਸਦਾ ਲਈ ਸਨਮਾਨੇ ਜਾਣਗੇ। ਜੇ ਨਹੀਂ ਸੱਦਣਗੇ ਤੇ ਫਿਰ ਗਿਆਨੀ ਗੁਰਬਚਨ ਸਿੰਘ ਵਾਲਾ ਹਸ਼ਰ ਤਾਂ ਸਾਹਮਣੇ ਹੀ ਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali। ਅੱਜ 22 ਤਰੀਕ ਹੈ ਤੇ 22 ਤਰੀਕ ਨੂੰ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੋ ਰਿਹਾ ਹੈ। ਹਿੰਦੂ ਭਰਾਵਾਂ ਨੂੰ ਮੁਬਾਰਕ, ਕਿਉਂਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੇਖਿਆ ਕਿ ਉਹਨਾਂ ਦੇ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ, ਉਹਨਾਂ ਦੇ ਜਿਹੜੇ ਝੰਡੇ ਲਾ ਕੇ ਜਾਂ ਢੋਲ ਧਮੱਕਾ ਕਰਕੇ ਜਾਂ ਲੰਗਰ ਲਾ ਕੇ ਜਿਹੜੀ ਆ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ। ਦੂਸਰੇ ਪਾਸੇ ਜੇ ਵੇਖੀਏ ਤੇ ਪੰਜਾਬ ਦੀਆਂ ਵੱਖ-ਵੱਖ ਪਾਰਟੀਆਂ ਜਿਹੜੀਆਂ ਉੱਥੇ ਪਹੁੰਚ ਰਹੀਆਂ ਨੇ ਤੇ ਜਿਹੜੇ ਬੋਰਡ ਲੱਗੇ ਹੋਏ ਨਜ਼ਰ ਜਿਹੜੇ ਆ ਉਹ ਵੀ ਆ ਰਹੇ ਨੇ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਦਿੱਲੀ ਕਮੇਟੀ ਦੀ, ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਸੀ ਕਿ ਉੱਥੇ ਨਹੀਂ ਜਾਣਾ ਚਾਹੀਦਾ ਸੀ। ਉਹਨਾਂ ਨੂੰ ਦੇਖਦੇ ਹਾਂ ਸ਼੍ਰੋਮਣੀ ਕਮੇਟੀ ਨੇ ਵੀ ਜਿਹੜਾ ਪੱਖ ਲਿਆ ਸੀ ਕਿ ਨਹੀਂ ਜਾਣਾ ਚਾਹੀਦਾ। ਪਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੀ ਹੁੰਦਾ, ਪੰਥਕ ਸਭਾ ਦੇ ਵਿੱਚ ਵਿਚਰਨ ਵਾਲੇ ਬਲਵੰਤ ਸਿੰਘ ਗੋਪਾਲਾ ਜੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਯੁੱਧਿਆ ਦੇ ਵਿੱਚ ਰਾਮ ਮੰਦਰ ਦਾ ਉਦਘਾਟਨ ਹੋ ਰਿਹਾ, ਕਿਵੇਂ ਦੇਖਦੇ ਹੋ ਤੇ ਪੰਜਾਬ ਦੇ ਵਿੱਚ ਜੋ ਚੱਲ ਰਿਹਾ ਉਹਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਉਹ ਇੱਕ ਧਰਮ ਆ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ,
ਜੀ ਜੀ
ਪਰ ਜਿੱਥੇ ਗੱਲ ਆਉਂਦੀ ਉਹਨਾਂ ਦੇ ਇੱਕ ਧਾਰਮਿਕ ਸਥਾਨ ਬਣਾਉਣ ਦੀ, ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਉਹਦਾ ਵਿਵਾਦ ਆ ਉਸ ਸਥਾਨ ਦਾ, ਕਿ ਉੱਥੇ ਮੁਸਲਮਾਨਾਂ ਦੀ ਬਹੁਤ ਪੁਰਾਣੀ ਇੱਕ ਮਸਜਿਦ ਸੀ, ਉਹਨੂੰ ਢਾਇਆ ਗਿਆ ਤੇ ਕਿਸੇ ਦਾ ਘਰ ਉਜਾੜ ਕੇ ਆਪਣਾ ਘਰ ਬਣਾਉਣਾ ਪਹਿਲੀ ਗੱਲ ਤੇ ਠੀਕ ਨਹੀਂ ਲੱਗਦਾ
ਹੂੰ ਜੀ ਜੀ ਹੂੰ ਪਰ ਤੱਥ ਇਹ ਵੀ ਆਉਂਦੇ ਨੇ ਕਿ ਉਸ ਤੋਂ ਪਹਿਲਾਂ ਉਹਨਾਂ ਨੇ ਇਹ ਉਜਾੜ ਕੇ ਇੱਥੇ ਜਿਹੜਾ ਇਹ ਮਸਜਿਦ ਬਣਾਈ ਸੀ।
ਜੀ। ਉਹ ਮਸਜਿਦ ਹੈ ਤਾਂ ਵਿਵਾਦ,
ਪਰ ਉਹ ਦੋ ਘਰਾਂ ਦੀ ਉਲਝਣ ਤਾਂ ਨਹੀਂ ਹੈ।
ਉਲਝਣਾ, ਚਲੋ ਜਿਵੇਂ ਮਰਜ਼ੀ ਉਲਝਣ, ਉਹਨਾਂ ਦੋ ਧਰਮਾਂ ਦੀ ਉਲਝਣ ਆ, ਸਾਡਾ ਸਿੱਖ ਧਰਮ ਦਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂਗਾ।
ਹੂੰ ਜੀ
ਰਹੀ ਗੱਲ ਜਿਹੜੀ ਬਾਕੀ ਕਿ ਇੱਕ ਮੁਸਲਮਾਨ ਨੇ ਧੰਨ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਇੱਕ ਵਾਰੀ ਇੱਕ ਬੇਨਤੀ ਤੌਰ ਤੇ ਪਹੁੰਚਿਆ, ਉਹਨੇ ਆਖਿਆ ਗੁਰੂ ਸਾਹਿਬ ਜੀ ਮੇਰਾ ਇੱਕ ਕੋਈ ਨੇ ਆਪਦਾ ਸਵਾਲ ਰੱਖਿਆ ਗੁਰੂ ਸਾਹਿਬ ਨੇ ਧਰਮ ਦੇ ਪ੍ਰਤੀ, ਤੇ ਗੁਰੂ ਸਾਹਿਬ ਜੀ ਨੇ ਬੜਾ ਸੁਖਾਲਾ ਜਿਹਾ ਜਵਾਬ ਦਿੱਤਾ, ਕਹਿਣ ਲੱਗੇ ਤੁਮ ਕੋ ਤੁਮਾਰਾ ਖੂਬ ਹਮ ਕੋ ਹਮਾਰਾ ਖੂਬ, ਦਸ਼ਮੇਸ਼ ਪਿਤਾ ਜੀ ਨੇ।
ਹੂੰ
ਤੇ ਜਦੋਂ ਸਾਡੇ ਗੁਰੂ ਸਾਹਿਬ ਇਹ ਗੱਲ ਕਹਿੰਦੇ ਨੇ ਤੇ ਅਸੀਂ ਤਾਂ ਸਾਰੇ ਧਰਮਾਂ ਦਾ ਸਾਡੀ ਕੌਮ ਜਿਹੜੀ ਹੈ ਸਤਿਕਾਰ ਕਰਦੀ, ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ, ਸਾਡਾ ਧਰਮ ਸਾਨੂੰ ਮੁਬਾਰਕ।
ਜੀ ਜੀ
ਤੇ ਇਸ ਦੇ ਲਈ ਜਿਹੜੀ ਅੱਜ ਤੁਸੀਂ ਕਹਿ ਰਹੇ ਹੋ ਕਿ ਉੱਥੇ ਜਿਹੜਾ ਕਿ ਸਾਰੀਆਂ ਪਾਰਟੀਆਂ ਗਈਆਂ ਨੇ ਜਾਂ ਦਿੱਲੀ ਕਮੇਟੀ ਨੇ ਵਿਰੋਧ ਕੀਤਾ ਸਭ ਤੋਂ ਪਹਿਲਾਂ ਕਿ ਅਸੀਂ ਨਹੀਂ ਜਾਵਾਂਗੇ, ਕੋਰਾ ਨਾ ਕਰ ਦਿੱਤੀ ਆ, ਉਹਦਾ ਕਾਰਨ ਹੈ ਕਿ ਵਿਵਾਦਿਤ ਆ ਮੁੱਦਾ ਉੱਥੋਂ ਦਾ, ਇਸ ਕਰਕੇ ਦੋ ਧਰਮਾਂ ਦੀ ਟੱਕਰ ਆ ਉੱਥੇ।
ਹੂੰ ਜੀ ਇੱਕ ਤਰਫਾ ਹੁੰਦਾ ਤੇ ਹੂੰ
ਸਿੱਖ ਕੌਮ ਸਾਰੇ ਹਰ ਧਰਮ ਦਾ ਸਤਿਕਾਰ ਕਰਦੀ ਹੈ ਤੇ ਸਿੱਖ ਮੂਰਤੀ ਪੂਜਕ ਨਹੀਂ ਗੇ, ਬੁੱਤ ਪੂਜਕ ਨਹੀਂ।
ਹੂੰ
ਅੱਜ ਉੱਥੇ ਮੂਰਤੀਆਂ ਸਥਾਪਿਤ ਹੋਣੀਆਂ ਨੇ, ਠੀਕ ਹੈ ਜੀ। ਇਹਦੇ ਵਿੱਚ ਇਸ ਕਰਕੇ ਇਹ ਆ ਕਿ ਉਹਦੇ ਨਾਲ ਹੀ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਵਿਰੋਧ ਕਰਦੀ ਆ ਜਾਣ ਦਾ, ਬਾਈਕਾਟ ਕਰ ਦਿੰਦੀ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਨੂੰ ਵੀ ਸੱਦਾ ਪੰਜ ਤਖਤ ਸਾਹਿਬਾਨਾਂ ਨੂੰ ਆਇਆ ਸੀ, ਉਹਨਾਂ ਵੀ ਜਵਾਬ ਦਿੱਤਾ ਕਿ ਅਸੀਂ ਨਹੀਂ ਜਾ ਰਹੇ।
ਜੀ
ਜਦੋਂ ਦਿੱਲੀ ਸਿੱਖ ਗੁਰਦੁਆਰਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਹੁਕਮ ਜਾਰੀ ਹੋ ਚੁੱਕੇ ਨੇ ਕਿ ਅਸੀਂ ਨਹੀਂ ਜਾਵਾਂਗੇ। ਜਦੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਹਿ ਦਿੰਦਾ ਤਾਂ ਸਮਝੋ ਕਿ ਸਿੱਖ ਨਹੀਂ ਜਾਵੇਗਾ।
ਪਰ ਇਹ ਲਿਖਤੀ ਰੂਪ 'ਚ ਤਾਂ ਨਹੀਂ ਹੋਏ।
ਆਦੇਸ਼ ਕਰਦੇ ਸਿੰਘ ਸਾਹਿਬ ਜੀ ਕਿ ਅਸੀਂ ਨਹੀਂ ਜਾਵਾਂਗੇ। ਉਹਨਾਂ ਨੇ ਕੌਮ ਨੂੰ ਆਦੇਸ਼ ਨਹੀਂ ਕੀਤਾ, ਸੰਦੇਸ਼ ਕੌਮ ਦੇ ਨਾਂ ਨਹੀਂ ਕੀਤਾ, ਉਹਨਾਂ ਆਪਣੇ ਤੌਰ ਤੇ ਆਪਣਾ ਪੱਖ ਵੀ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਜਾਏਗਾ, ਸ਼੍ਰੋਮਣੀ ਕਮੇਟੀ ਨਹੀਂ ਜਾਏਗੀ।
ਪਰ ਜਦੋਂ
ਉੱਥੇ ਫਿਰ ਕੀ ਹੁੰਦਾ, ਦਿੱਲੀ ਕਮੇਟੀ ਵੀ ਨਹੀਂ ਜਾ ਰਹੀ। ਤੇ ਫਿਰ ਪੰਜਾਬ ਦੇ ਵਿੱਚ ਤਾਂ ਬਹੁਤ ਵੱਡੇ ਜਿਹੜੇ ਆ ਹੋਰਡਿੰਗ ਬੋਰਡ ਲੱਗੇ ਹੋਏ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਉੱਤੇ ਵੱਡੀਆਂ ਵੱਡੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਤੇ ਉੱਥੇ ਉਹ ਸਾਰੇ ਵੀ ਵੱਧ ਚੜ੍ਹ ਕੇ ਉੱਥੇ ਸ਼ਾਮਲ ਹੋਇਆ ਜਾਵੇਗਾ, ਅਸੀਂ ਧੰਨਵਾਦ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ। ਤੇ ਫਿਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੁਣਾਂ ਨੂੰ ਮੈਂ ਬੇਨਤੀ ਕਰਦਾ ਹਾਂ, ਕਿਉਂਕਿ ਤਖਤ ਸਾਹਿਬ ਆ ਸਾਡਾ, ਉੱਥੇ ਤਾਂ ਬੇਨਤੀ ਚੱਲ ਸਕਦੀ ਸਾਡੀ।
ਜੀ।
ਅਸੀਂ ਬੇਨਤੀ ਕਰਦੇ ਹਾਂ ਕਿ ਸਿੰਘ ਸਾਹਿਬ ਜੀ, ਫਿਰ ਅਕਾਲੀ ਦਲ ਜਿਹੜਾ ਆ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੱਖਰਾ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਤੋਂ ਬਾਹਰ ਚੱਲਦਾ? ਜੇ ਤਾਂ ਉਹ ਵਾਕਿਆ ਹੀ ਦੋਵਾਂ ਤੋਂ ਸ੍ਰੀ ਸ਼੍ਰੋਮਣੀ ਕਮੇਟੀ ਨੂੰ ਨਹੀਂ।
ਪਰ ਇਹ ਗੱਲ ਤਾਂ ਮੋਗੇ ਵਾਲੀ ਰੈਲੀ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕਲੀਅਰ ਕਰ ਗਏ ਸੀ ਕਿ ਇਹ ਤਾਂ ਪੰਜਾਬ ਦੀ ਪੰਜਾਬੀ ਪਾਰਟੀ ਹੈ, ਪੰਥਕ ਪਾਰਟੀ ਤਾਂ ਉੱਥੋਂ ਭੰਗ ਹੋਈ ਹੈ।
ਜੇ ਪੰਥ
ਤੁਸੀਂ ਅੱਜ ਇਸ ਗੱਲ ਨੂੰ ਰੱਖ ਰਹੇ ਹੋ, ਇਹ ਲੱਗਦਾ ਨਹੀਂ ਕਿ ਇਹ ਤਾਂ ਗੱਲ ਕਲੀਅਰ ਹੋ ਚੁੱਕੀ ਹੈ?
ਜੇ ਕਲੀਅਰ ਹੋ ਚੁੱਕੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਕੱਠ ਬੁਲਾਵੇ ਤੇ ਅਕਾਲੀ ਦਲ ਜਿਹੜਾ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਕਰਕੇ ਹੋਂਦ ਵਿੱਚ ਲਿਆਂਦਾ, ਉਹਨੂੰ ਸੁਰਜੀਤ ਕੀਤਾ ਜਾਵੇ, ਉਸ ਦੇ ਉੱਤੇ ਚੰਗੇ ਕਿਰਦਾਰ ਵਾਲਾ ਚੰਗਾ ਸਿੱਖ ਕੁਰਬਾਨੀ ਵਾਲੇ ਨੂੰ ਉਹਦੀ ਵਾਗਡੋਰ ਦਿੱਤੀ ਜਾਵੇ। ਫਿਰ ਸੁਖਬੀਰ ਸਿੰਘ ਬਾਦਲ ਉਹਦੀ ਅਗਵਾਈ ਕਿਉਂ ਕਰ ਰਿਹਾ? ਫਿਰ ਜੇ ਉਹ ਪੰਜਾਬੀ ਪਾਰਟੀ ਆਪਦੀ ਪੰਜਾਬੀ ਪਾਰਟੀ ਕੋਈ ਬਣਾ ਕੇ ਚਲਾ ਲਵੇ, ਫਿਰ ਅਕਾਲੀ ਦਲ ਤੇ ਕਬਜ਼ਾ ਕਿਉਂ ਕੀਤਾ ਹੋਇਆ? ਫਿਰ ਥਾਂ ਥਾਂ ਤੇ ਤੱਕੜੀ ਚੋਣ ਨਿਸ਼ਾਨ ਰੱਖ ਕੇ ਉਹਦੀ ਘਰ ਦੀ ਬੀਬੀ ਹਰਸਿਮਰਤ ਕੌਰ ਬਾਦਲ ਪਰਸੋਂ ਆ ਮਾਘੀ ਤੇ ਬੋਲੀ ਹੈ ਕਿ ਉਹ ਕਹਿ ਰਹੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੀ ਤੱਕੜੀ ਹੈ। ਯਾਰੋ ਕਮਾਲ ਕਰਦੇ ਆ, ਜੇ ਸਮੈਕ ਤੋਲੇ ਤੇ ਤੁਹਾਡੀ ਤੱਕੜੀ, ਜੇ ਚੋਰੀਆਂ ਡਕੈਤੀਆਂ ਹੋਣ ਤੇ ਤੁਹਾਡੀ ਤੱਕੜੀ, ਗੁੰਡਾ ਰਾਜ ਬੇਅਦਬੀਆਂ ਗੁਰੂ ਸਾਹਿਬ ਦੀਆਂ ਹੋਣ ਤੇ ਤੁਹਾਡੀ ਤੱਕੜੀ, ਤੇ ਜਦੋਂ ਤੁਹਾਨੂੰ ਖਤਰਾ ਪੈ ਗਿਆ ਤੇ ਉਦੋਂ ਇਹ ਤੱਕੜੀ ਗੁਰੂ ਨਾਨਕ ਸਾਹਿਬ ਦੀ। ਜੇ ਕਿਸੇ ਹੋਰ ਮੈਨੂੰ ਕਾਂਗਰਸ ਵਰਗੀ ਜ਼ਾਲਮ ਜ਼ੁਲਮੀ ਰਾਜ, ਉਹਨਾਂ ਬਹੁਤ ਜ਼ੁਲਮ ਕੀਤੇ ਆ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾਵਰ ਹੋਈ ਹੈ ਕਾਂਗਰਸ, ਸਾਡੀ ਦੁਸ਼ਮਣ ਹੈ ਤੇ ਦੁਸ਼ਮਣ ਰਹੂਗੀ। ਨਾ ਭੁੱਲਣ ਯੋਗ ਨਾ ਬਖਸ਼ਣ ਯੋਗ ਪਾਪ ਕੀਤਾ ਕਾਂਗਰਸ ਨੇ, ਜਿਹਨੂੰ ਸਿੱਖ ਕਦੀ ਨਹੀਂ ਭੁੱਲਣਗੇ, ਕਦੀ ਨਹੀਂ ਭੁੱਲਣਗੇ।
ਜੀ।
ਜੋ ਕਾਂਗਰਸ ਕਹਵੇ ਕਿ ਪੰਜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਖਬੀਰ ਸਿੰਘ ਬਾਦਲ ਨੇ ਭੱਜੇ ਜਾਣਾ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਕਿ ਇਹਨਾਂ ਨੂੰ ਤਲਬ ਕੀਤਾ ਜਾਵੇ। ਮੈਂ ਕਹਿੰਦਾ, ਮੈਂ ਵੀ ਬੋਲੂੰਗਾ, ਮੈਂ ਇੱਕ ਸਿੱਖ ਹਾਂ, ਕਿ ਪੰਜਾ ਖੂਨੀ ਹੈ, ਇਹ ਪੰਜਾ ਜ਼ੁਲਮੀ ਹੈ, ਇਹ ਸਾਡੇ ਗੁਰੂ ਨਾਨਕ ਸਾਹਿਬ ਦੇ ਪੰਜੇ ਨਾਲ ਨਾ ਜੋੜਿਆ ਜਾਵੇ ਇਸ ਪੰਜੇ ਨੂੰ। ਹਰ ਸਿੱਖ ਬੋਲੂਗਾ। ਜੇ ਉਹਨਾਂ ਕਿਹਾ ਹੁੰਦਾ ਤਾਂ, ਤੇ ਜੇ ਬੀਬੀ ਹਰਸਿਮਰਤ ਕੌਰ ਕਹਿ ਦਿੰਦੀ ਹੈ ਤੱਕੜੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਆ, ਉਹਦੇ ਲਈ ਕੋਈ ਨਹੀਂ ਬੋਲਦਾ। ਸ਼੍ਰੋਮਣੀ ਕਮੇਟੀ ਕਿਉਂ ਨਹੀਂ ਪੁੱਛ ਰਹੀ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੇ ਕਿਉਂ ਨਹੀਂ ਪੁੱਛਿਆ? ਉਹ ਧਰਮ ਦੀ ਤੱਕੜੀ ਹੈ, ਉੱਥੇ ਧਰਮ ਦੀ ਕਿਰਤ ਹੋਈ ਆ। 13-13 ਦਾ ਮਹਾਰਾਜ ਸਾਹਿਬ ਨੇ ਉੱਥੇ ਫਰਮਾਨ ਦਿੱਤਾ ਹੈ, 13 ਹੀ 13, 13 ਨਹੀਂ 13 ਹੀ 13। ਉਹ ਤੱਕੜੀ ਸੁਖਬੀਰ ਸਿੰਘ ਬਾਦਲ ਦੇ ਹੱਥ ਹੈ ਤੇ ਬੀਬੀ ਹਰਸਿਮਰਤ ਕਹਿੰਦੀ ਆ ਕਿ ਗੁਰੂ ਨਾਨਕ ਸਾਹਿਬ ਜੀ ਜਿਵੇਂ ਕਿ ਉਹਨਾਂ ਦੇ ਘਰੇ ਦੇ ਕੇ ਆਏ ਹੁੰਦੇ ਆ ਸੁਲਤਾਨਪੁਰ ਸਾਹਿਬ ਦੀ ਤੱਕੜੀ, ਜਿਵੇਂ ਇਹਨਾਂ ਦੇ ਪਰਿਵਾਰ 'ਚ ਦਿੱਤੀ ਹੁੰਦੀ ਹੈ। ਇਹ ਤਾਂ ਗੱਲਾਂ ਇਸ ਤਰ੍ਹਾਂ ਕਰਦੇ ਨੇ, ਇਹਨਾਂ ਤੇ ਕੁਝ ਨਹੀਂ ਲੱਗਦਾ। ਫਿਰ ਸਾਡੀ ਜਿਹੜੀ ਬੇਨਤੀ ਆ ਕਿ ਸ੍ਰੀ ਅਕਾਲ ਤਖਤ ਸਾਹਿਬ, ਅਸੀਂ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਹੁਣ ਹੋਰਡਿੰਗ ਬੋਰਡ ਲਾ ਦਿੱਤੇ ਨੇ। ਜੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਹੈ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਤੋਂ ਵੱਖਰਾ ਅਕਾਲੀ ਦਲ, ਜੇ ਉਹਦਾ ਪੰਥ ਨਾਲ ਕੋਈ ਵਾਹ ਵਾਸਤਾ ਨਹੀਂ, ਤੇ ਤਾਂ ਵੀ ਸਪਸ਼ਟ ਤੁਸੀਂ ਆਪ ਜੀ ਨੇ ਕਿਹਾ ਕਿ ਪੰਜਾਬੀ ਪਾਰਟੀ ਹੈ। ਜੇ ਪੰਜਾਬੀ ਪਾਰਟੀ ਫਿਰ ਸ੍ਰੀ ਅਕਾਲ ਤਖਤ ਸਾਹਿਬ ਨਵਾਂ ਅਕਾਲੀ ਦਲ ਸਿਰਜਣ, ਉਸ ਅਕਾਲੀ ਦਲ ਦਾ ਉਦੋਂ ਕਿਉਂ ਨਾਂ ਲਿਖਦਾ ਅਕਾਲੀ ਦਲ ਬਾਦਲ, ਕਿਉਂ ਲਿਖਦਾ ਉਹ ਪਰਿਵਾਰ? ਇੱਕ ਤੇ ਦੂਸਰੀ ਗੱਲ ਹੈ ਕਿ ਇਹਨਾਂ ਨੂੰ ਬੋਰਡਾਂ ਬਾਰੇ ਹੁਣ ਪੁੱਛਿਆ ਜਾਵੇ ਫਿਰ ਵੀ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਨਹੀਂ, ਇਹ ਤੋਹੀਨੀ ਇੱਕ ਧਰਮ ਦੀ, ਜੇ ਦਿੱਲੀ ਕਮੇਟੀ ਸਾਡੀ ਧਰਮ ਦੀ ਸੰਸਥਾ ਹੈ, ਸ਼੍ਰੋਮਣੀ ਗੁਰਦੁਆਰਾ ਕਮੇਟੀ ਸਾਡੀ ਕਮੇਟੀ ਧਰਮ ਦੀ ਸੰਸਥਾ, ਸ੍ਰੀ ਅਕਾਲ ਤਖਤ ਸਾਹਿਬ ਸਾਡਾ ਧਰਮ ਦਾ ਸੁਪਰੀਮ ਹੈ, ਸ਼੍ਰੋਮਣੀ ਅਕਾਲੀ ਦਲ ਸਾਡੀ ਧਰਮ ਦੀ ਇੱਕ ਧਰਮ ਦੀ ਕੌਮੀ ਪਾਰਟੀ ਹੈ, ਤੇ ਕੌਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹਦੇ ਉੱਤੇ ਵੱਡੇ ਵੱਡੇ ਬੋਰਡ ਲਾ ਰਿਹਾ, ਉੱਥੇ ਮੂਰਤੀ ਪੂਜਨ ਹੋ ਰਿਹਾ ਜਾ ਕੇ, ਤੇ ਇਹਦੇ ਵਾਸਤੇ ਕੋਈ ਵਿਧੀ ਵਿਧਾਨ ਨਹੀਂ ਫਿਰ ਹੈਗਾ ਸਿੰਘ ਸਾਹਿਬ ਜੀ ਕਿ ਇਹਨੂੰ ਤਲਬ ਕਰਨ ਲਈ ਜਾਂ ਇਹਨੂੰ ਪੁੱਛਣ ਲਈ ਜਾਂ ਸਪਸ਼ਟੀਕਰਨ ਦੇਣ ਵੀ ਬੋਰਡ ਕਿਹਦੇ ਨਾਲ ਕਿਉਂ ਲੱਗੇ ਗਏ ਨੇ, ਕਿਸ ਕਾਰਨ ਲਾਏ ਗਏ ਨੇ, ਅਕਾਲੀ ਦਲ ਦਾ ਨਾਂ ਕਿਉਂ ਵਰਤਿਆ ਗਿਆ ਬੋਰਡਾਂ ਤੇ। ਸੁਖਬੀਰ ਸਿੰਘ ਬਾਦਲ ਦੀ ਫੋਟੋ ਲੱਗ ਜਾਣੀ ਤਾਂ ਸ਼੍ਰੋਮਣੀ ਅਕਾਲੀ ਦਲ ਲੱਗ ਜਾਣਾ। ਉਹ ਆਪਣੇ ਆਪ ਨੂੰ ਪ੍ਰਧਾਨ ਲਿਖਦਾ ਹੈ। ਜੋ ਕਹਿਣਗੇ ਨਾ ਇੱਥੇ ਅਕਾਲੀ ਦਲ ਸ਼ਬਦ ਨਹੀਂ ਵਰਤਿਆ ਤੇ ਉਹਦਾ ਪ੍ਰਧਾਨ ਕੌਣ ਆ? ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਿੰਘ ਸਾਹਿਬ ਨਾਂ ਲਿਖੇ, ਉਹਨਾਂ ਦੀ ਫੋਟੋ ਕੀ ਕਹਿੰਦੀ ਆ? ਉਹਦੇ ਪਿੱਛੇ ਸ੍ਰੀ ਅਕਾਲ ਤਖਤ ਸਾਹਿਬ ਆਉਂਦੇ ਨੇ। ਸਰਦਾਰ ਹਰਜਿੰਦਰ ਸਿੰਘ ਧਾਮੀ ਕਹਿੰਦੇ ਮੇਰੀ ਫੋਟੋ ਲੱਗ ਗਈ ਆ, ਉਹਨਾਂ ਦੇ ਪਿੱਛੇ ਧਾਰਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਵੇਗੀ। ਫੋਟੋਆਂ ਸੁਖਬੀਰ ਸਿੰਘ ਬਾਦਲ ਦੀਆਂ ਲੱਗੀਆਂ ਸਰਦਾਰ ਸਾਹਿਬ।
ਇਹ ਹੋ ਸਕਦਾ ਕਿ ਉਹਨਾਂ ਦੇ ਜਿਹੜੇ ਹਲਕਾ ਇੰਚਾਰਜ ਨੇ, ਜਿਹੜੇ ਐਮਐਲਏ ਦੇ ਇਲੈਕਸ਼ਨ ਲੜਦੇ, ਉਹਨਾਂ ਦੇ ਆਪਦੇ ਵੱਲੋਂ ਲਾਈਆਂ ਗਈਆਂ ਹੋਣ। ਕਿਸੇ ਨੂੰ ਹੋ ਸਕਦਾ ਮੁਬਾਰਕ ਦੇਣੀ ਹੋਵੇ ਤਾਂ ਇਹਦੇ 'ਚ ਕੀ ਇਤਰਾਜ਼ ਆ?
ਜਿਹੜਾ ਹਲਕਾ ਇੰਚਾਰਜ ਨੇ ਲਾਤਾ ਤੇ ਫੋਟੋ ਤਾਂ ਸੁਖਬੀਰ ਸਿੰਘ ਬਾਦਲ ਦੀ ਲੱਗੀ, ਕਿਹਦੇ ਤੋਂ ਪੁੱਛ ਕੇ ਲਾਈ ਹੈ? ਪੁੱਛਿਆ ਗਿਆ? ਅਕਾਲੀ ਦਲ ਦੇ ਪ੍ਰਧਾਨ ਦੇ ਪੁੱਛੇ ਬਗੈਰ ਹਲਕਾ ਇੰਚਾਰਜ ਐਡੇ ਐਡੇ ਸਾਰੇ ਪੰਜਾਬ ਵਿੱਚ ਬੋਰਡ ਲਾ ਦੇਵੇ, ਕਿ ਇਹਦੀ ਅੱਖ ਤੇ ਪੱਟੀ ਬੰਨੀ ਹੋਈ? ਇਹਨੂੰ ਨਹੀਂ ਪਤਾ ਕਿ ਸਾਡਾ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਫੋਟੋ ਮੇਰੀ ਲੱਗੀ ਹੈ। ਮੁਬਾਰਕ ਦੇਣੀ ਹੁੰਦੀ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਸੀ ਜਾਣਾ ਤੇ ਮੁਬਾਰਕ ਦੇ ਸਕਦੀ ਸੀ। ਬੋਰਡ ਤਾਂ ਫਿਰ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਵੀ ਲਾਉਣੇ ਚਾਹੀਦੇ ਸੀ। ਉਹਦਾ ਕਾਰਨ ਸੀ, ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਵਧਾਈ ਦੇ ਸਕਦਾ ਸੀ, ਉਹਦਾ ਕਾਰਨ ਸੀ। ਦਿੱਲੀ ਕਮੇਟੀ ਵਧਾਈ ਦੇ ਸਕਦੀ, ਉਹਦਾ ਕਾਰਨ ਸੀ ਕਿ ਉਹ ਧਰਮ ਦੀਆਂ ਸੰਸਥਾਵਾਂ ਦੇ, ਜਿਨ੍ਹਾਂ ਸੰਸਥਾਵਾਂ ਦੇ ਉਹ ਮੁਖੀ ਨੇ, ਪ੍ਰਧਾਨ ਨੇ ਜਾਂ ਜਥੇਦਾਰ ਨੇ, ਉਹ ਮੂਰਤੀ ਪੂਜਕ ਤੇ ਬੁੱਤ ਪੂਜਕ ਦਾ ਖੰਡਨ ਕਰਦਾ ਸਾਡਾ ਧਰਮ। ਇਸ ਕਰਕੇ ਉਹ ਤਾਂ ਨਹੀਂ ਕੁਝ ਬੋਲੇ।
ਇਹਨੇ ਕਿਉਂ ਲਾਏ? ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂਗਾ? ਪੁੱਛਿਆ ਜਾਵੇ।
ਹੁਣ ਤੁਹਾਨੂੰ ਲੱਗਦਾ ਕਿ ਇਹਨਾਂ ਤੇ ਕਾਰਵਾਈ ਹੋਊਗੀ ਫਿਰ? ਜਥੇਦਾਰ ਸਾਹਿਬ ਕੋਈ ਸਟੈਂਡ ਲੈਣਗੇ?
ਅਸੀਂ ਜਾਵਾਂਗੇ, ਅਸੀਂ ਪੁੱਛਾਂਗੇ। ਅਸੀਂ ਤਾਂ ਜਾਵਾਂਗੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਕੋਲ ਵੀ, ਅਸੀਂ ਤਾਂ ਉੱਥੇ ਅਪੀਲ ਪਾਵਾਂਗੇ ਕਿ ਉਹਨਾਂ ਨੂੰ ਕੌਮ ਨੇ ਚੁਣਿਆ, ਇਹਨਾਂ ਨੂੰ ਪਰਿਵਾਰ ਨੇ ਚੁਣਿਆ, ਪਰ ਉਹ ਸਾਡੇ ਕੌਮ ਦਾ ਤਖਤ ਆ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਦੀ ਨੁਮਾਇੰਦਾ ਸੰਸਥਾ ਹੈ, ਉਹ ਨੁਮਾਇੰਦਗੀ ਕਰਦੀ ਆ। ਪਰ ਅਸੀਂ ਇਹਦੇ 'ਚ ਕੋਈ ਮੈਂ ਵਿਵਾਦ ਵਾਲੀ ਗੱਲ ਨਹੀਂ ਕਰਦਾ, ਪਰ ਗਿਆਨੀ ਰਘਬੀਰ ਸਿੰਘ ਜੀ ਅੱਜ ਉਸ ਸਥਾਨ ਤੇ ਜ਼ਿੰਮੇਵਾਰੀਆਂ ਨਿਭਾ ਰਹੇ ਨੇ।
ਜੀ।
ਠੀਕ ਆ ਜੀ, ਤੇ ਉਹ ਆਪਦੀਆਂ ਜ਼ਿੰਮੇਵਾਰੀਆਂ ਤਖਤ ਸਾਹਿਬ ਤੇ ਖਲੋ ਕੇ ਨਿਭਾਉਂਦੇ, ਸੱਚ ਦੇ ਤਖਤ ਤੇ ਖਲੋਤੇ ਆ। ਉਹ ਫਿਰ ਤਲਬ ਕਰਨ, ਪੁੱਛਣ ਵੀ ਅਕਾਲੀ ਦਲ ਦਾ ਪ੍ਰਧਾਨ ਇਹ ਕਿਉਂ ਕਰ ਰਿਹਾ? ਅਕਾਲੀ ਦਲ ਦੇ ਪ੍ਰਧਾਨ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਦੀਆਂ ਤਾਂ ਕਿਤੇ ਫੋਟੋਆਂ ਨਹੀਂ ਲੱਗੀਆਂ, ਨਾ ਸਰਦਾਰ ਹਰਜਿੰਦਰ ਸਿੰਘ ਧਾਮੀ ਦੀਆਂ ਲੱਗੀਆਂ ਨੇ, ਫਿਰ ਸੁਖਬੀਰ ਸਿੰਘ ਦੀਆਂ ਕਿਉਂ ਲੱਗੀਆਂ?
ਤੁਹਾਨੂੰ ਲੱਗਦਾ ਕਿ ਇਹਨਾਂ ਦੇ ਵੱਲੋਂ ਜੇ ਵਧਾਈ ਦਿੱਤੀ ਗਈ ਤੇ ਗੁਨਾਹ ਕੀਤਾ ਗਿਆ?
ਬਿਲਕੁਲ, ਮੈਂ ਕਹਿੰਦਾ ਉਹਨੂੰ ਪੁੱਛਣਾ ਬਣਦਾ ਕਿਉਂ ਲਾਈਆਂ ਗਈਆਂ। ਅਕਾਲੀ ਦਲ ਦਾ ਪ੍ਰਧਾਨ ਹੈ ਸਰਦਾਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਆਏ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਅਧੀਨ ਚੱਲਦਾ, ਸਭ ਕੁਝ ਸ੍ਰੀ ਅਕਾਲ ਤਖਤ ਸਾਹਿਬ ਦੇ ਅਧੀਨ ਜੋ ਪੰਥ ਦੀ ਵਿਰਾਸਤ ਹੈ ਜਿੰਨੀ ਵੀ ਚੱਲੂਗੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਅਧੀਨ ਹੋਊਗੀ, ਬਾਹਰ ਨਹੀਂ ਚੱਲ ਸਕਦੀ।
ਜੀ। ਜਿਵੇਂ ਤੁਸੀਂ ਆਹ ਗੱਲ ਰੱਖੀ ਆ, ਤੁਹਾਨੂੰ ਲੱਗਦਾ ਕਿ ਇਹਦੇ ਤੇ ਸਟੈਂਡ ਲਿਆ ਜਾਊਗਾ? ਪਰ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਇੱਕ ਇਹ ਵੀ ਬਿਆਨ ਆਉਂਦਾ ਹੈ ਕਿ ਜੋ ਸੁਲਤਾਨਪੁਰ ਲੋਧੀ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਜਾਂਦੀ ਹੈ ਤੇ ਉਹਦਾ ਸਿੱਧਾ ਸਿੱਧਾ ਦੋਸ਼ੀ ਜਿਹੜਾ ਉਹ ਸੀਐਮ ਨੂੰ ਠਹਿਰਾਇਆ ਗਿਆ। ਉਹਨਾਂ ਕਿਹਾ ਕਿ ਇਹਨਾਂ ਨੇ ਹੁਕਮਾਂ ਦੇ ਨਾਲ ਹੀ ਉੱਥੇ ਜਿਹੜੀ ਪੁਲਿਸ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਫਿਰ ਇੱਥੇ ਕਾਰਵਾਈ ਹੋਊਗੀ ਜਾਂ ਪਿੱਛੇ ਜਿੰਨੇ ਵੀ ਸੀਐਮ ਰਹਿ ਚੁੱਕੇ ਨੇ ਉਹਨਾਂ ਦੇ ਵੱਲੋਂ ਕਿਸੇ ਦੇ ਬਹੁਤ ਸਾਰੇ ਤਖਤਾਂ ਦੇ ਉੱਤੇ, ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਉੱਤੇ ਪੁਲਿਸ ਗਈ ਆ, ਉਹਨਾਂ ਨੂੰ ਅਜੇ ਤੱਕ ਦੋਸ਼ੀ ਠਹਿਰਾਉਣ ਦੀ ਉਹਨੇ ਕੋਸ਼ਿਸ਼ ਨਹੀਂ ਕੀਤੀ ਗਈ? ਜਾਂ ਬਹਿਬਲ ਕਾਂਡ ਹੋਇਆ, ਚੌਰ ਸਿੱਧੂਆਂ ਵਾਲਾ ਮੁੰਡਾ ਹੋਵੇ ਜਾਂ ਡੱਬ ਵਾਲੀ ਜਾਂ ਹੋਰ ਕਈਆਂ ਥਾਵਾਂ ਤੇ ਪੁਲਿਸ ਕਾਂਡ ਹੋਏ ਨੇ ਜਿੱਥੇ ਪੁਲਿਸ ਤੇ ਸਿੰਘਾਂ ਦੀ ਆਪਸ ਦੇ ਵਿੱਚ ਮੁੱਠਭੇੜ ਹੋਈ ਹੈ ਤੇ ਕਤਲ ਹੋਏ ਨੇ, ਪਰ ਇਸ ਚੀਜ਼ ਦਾ ਤਾਂ ਦੋਸ਼ੀ ਕਿਸੇ ਨੇ ਠਹਿਰਾਇਆ ਹੀ ਨਹੀਂ।
ਕਿਉਂ ਨਹੀਂ ਜੀ, ਦੋਸ਼ੀ ਠਹਿਰਾਏ ਗਏ ਨੇ। ਜਦੋਂ ਸਰਜੀਤ ਸਿੰਘ ਬਰਨਾਲੇ ਨੇ ਅਟੈਕ ਕੀਤਾ ਸੀ, ਪੰਜਾਬ ਦਾ ਮੁੱਖ ਮੰਤਰੀ ਸੀ, ਤੇ ਉਹਨੂੰ ਤਲਬ ਕੀਤਾ ਗਿਆ ਸੀ, ਉਹਨੂੰ ਤਨਖਾਹ ਲੱਗੀ ਸੀ, ਉਹਦੇ ਗਲ 'ਚੋਂ ਤਖਤੀ ਪਾ ਕੇ ਆਇਆ ਸੀ, ਮਾਫੀ ਮੰਗ ਕੇ ਗਿਆ ਸੀ, ਸਜ਼ਾ ਲਾਈ ਗਈ, ਤਲਬ ਕੀਤਾ ਗਿਆ, ਸਜ਼ਾ ਸੁਣਾਈ ਗਈ ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਖਲੋ ਕੇ, ਜੇ ਉਹਨੇ ਦਰਬਾਰ ਸਾਹਿਬ 'ਚ ਪੁਲਿਸ ਵਾੜੀ ਹੈ।
ਹੂੰ ਜੀ, ਹੂੰ
ਜੇ ਭਗਵੰਤ ਸਿੰਘ ਮਾਨ ਦੀ ਗੱਲ ਕਹਿੰਦੇ ਆ ਤੁਸੀਂ, ਤੇ ਭਗਵੰਤ ਸਿੰਘ ਮਾਨ ਮੈਂ ਕਹਿੰਦਾ ਦੋਸ਼ੀ ਆ, ਤੇ ਉਹਦੇ ਨਾਲ ਤਾਂ ਫਿਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵੀ ਦੋਸ਼ੀ ਨੇ ਜੀ। ਦੋ ਅੱਖਾਂ ਨਾਲ ਨਹੀਂ, ਇੱਕ ਅੱਖ ਨਾਲ।
ਹੂੰ
ਸ੍ਰੀ ਅਕਾਲ ਤਖਤ ਸਾਹਿਬ ਸਾਡੀ ਕੌਮ ਦਾ, ਧਰਮ ਦਾ, ਅਕਾਲ ਦਾ ਤਖਤ ਆ, ਜਿੱਥੋਂ ਧਰਮ ਦੀ ਗੱਲ ਚੱਲਣੀ ਆ। ਜਿਹੜਾ ਕੁੱਲ ਕਾਇਨਾਤ ਨੂੰ, ਦੁਨੀਆ ਨੂੰ ਇੱਕ ਅੱਖ ਨਾਲ ਵੇਖਦਾ ਤੇ ਜਿੱਥੋਂ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ ਦਾ ਜਿੱਥੇ ਸੰਦੇਸ਼ ਆਉਂਦਾ। ਹੁਣ ਉੱਥੇ ਇਹ ਨਹੀਂ, ਉੱਥੇ ਧਰਮ ਆਪਣੀ ਜਗ੍ਹਾ ਤੇ ਰਹਿ ਜਾਣਾ, ਮੈਂ ਇਹਦਾ ਨਾਲ ਹੀ ਪੱਖ ਦੇ ਜਾਣਾ। ਆਪਣਾ ਆਪਣਾ ਧਰਮ ਆਪਣੀ ਆਪਣੀ ਥਾਂ ਤੇ ਮੁਬਾਰਕ ਹੋਊਗਾ, ਪਰ ਸਿੱਖ ਕੌਮ ਲਈ ਉੱਥੇ ਕੁਝ ਮਰਜ਼ਾਦਾ ਰੱਖੀਆਂ ਗਈਆਂ ਨੇ ਜਿਹੜੀਆਂ ਸਾਡੀ ਕੌਮ ਦੇ ਸਾਡੇ ਧਰਮ ਚ ਆਉਂਦੀਆਂ। ਉੱਥੇ ਚੌਂ ਧਰਮਾਂ ਲਈ ਦਰਵਾਜ਼ੇ ਖੁੱਲ੍ਹੇ ਆ, ਗੁਰੂ ਨਾਨਕ ਦਾ ਘਰ ਸਾਰੇ ਧਰਮਾਂ ਨੂੰ ਆਗਿਆ ਦਿੰਦਾ। ਕੋਈ ਦੂਜਾ ਧਰਮ ਇਸ ਤਰ੍ਹਾਂ ਚਾਰ ਦਰਵਾਜ਼ੇ ਰੱਖ ਕੇ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ ਵੀ ਆਓ। ਸਿੱਖ ਜਾ ਕੇ ਮਸਜਿਦ ਦੇ ਵਿੱਚ ਨਿਤਨੇਮ ਨਹੀਂ ਕਰ ਸਕਦਾ ਗੁਟਕਾ ਸਾਹਿਬ ਪ੍ਰਕਾਸ਼ ਕਰਕੇ, ਪਰ ਮੁਸਲਮਾਨ ਆਣ ਕੇ ਨਮਾਜ਼ ਪੜ੍ਹ ਸਕਦਾ ਗੁਰੂ ਰਾਮਦਾਸ ਦੇ ਘਰ ਦੀਆਂ ਪਰਕਰਮਾਂ 'ਚ ਖਲੋ ਕੇ। ਉਹਨਾਂ ਦੀਆਂ ਤਾਂ ਵੀਡੀਓ ਵੀ ਆਈਆਂ ਨੇ। ਕਦੀ ਵੀ ਕੋਈ ਸਿੱਖ, ਕੋਈ ਸਿੰਘ ਸਾਹਿਬ, ਕੋਈ ਜਥੇਦਾਰ, ਕੋਈ ਆਗੂ ਉਹਨੂੰ ਧੱਕਾ ਨਹੀਂ ਦੇਵੇਗਾ ਗੁਰੂ ਰਾਮਦਾਸ ਘਰ ਦੇ ਵਿੱਚ। ਗੁਰਦੁਆਰੇ ਸਾਹਿਬ ਵਿੱਚ ਵੀ ਆਣ ਕੇ ਮੁਸਲਮਾਨ ਆਪਦੀ ਨਮਾਜ਼ ਅਦਾ ਕਰ ਸਕਦਾ, ਸਿੱਖ ਜੀ ਆਇਆਂ ਆਖਣਗੇ, ਪਰ ਮੁਸਲਮਾਨ ਇਜਾਜ਼ਤ ਨਹੀਂ ਦੇਊਗਾ। ਪੰਡਤ ਜੀ ਮੰਦਿਰ ਦੇ ਆਉਂਦੇ ਆ, ਉਹ ਆਪਦੇ ਧਰਮ ਦੇ ਮੁਤਾਬਕ ਆਉਣ, ਆਪਦਾ ਜੋ ਵੀ ਮਰਜ਼ੀ ਆਣ ਕੇ ਗੀਤਾ ਪੁਰਾਣ ਪੜ੍ਹ ਲੈਣ, ਉੱਥੇ ਮਹਾਰਾਜ ਦੀਆਂ ਪਰਕਰਮਾਂ 'ਚ ਬਹਿ ਕੇ ਸਿੱਖ ਨਹੀਂ ਕਹਿਣਗੇ ਕਿਉਂ ਪੜ੍ਹਦਾ, ਰੱਬ ਦਾ ਨਾਂ। ਪਰ ਸਾਡੇ ਧਰਮ ਦੀਆਂ ਕੋਈ ਮਰਜ਼ਾਦਾ ਨੇ, ਉਹਨਾਂ ਦੀਆਂ ਆਪਣੀਆਂ ਮਰਜ਼ਾਦਾ ਨੇ, ਮਰਜ਼ਾਦਾ ਦੀ ਇੱਕ ਅਲੱਗ ਜਗ੍ਹਾ। ਤੇ ਜਿਹੜਾ ਅਸੀਂ ਇੱਕ ਬੰਨੇ ਤਾਂ ਇਹ ਕਹਿੰਦੇ ਆ ਕਿ ਭਾਰਤ ਦਾ ਸੰਵਿਧਾਨ ਆ ਜਿਹੜਾ, ਉਹ ਸਿੱਖਾਂ ਨੂੰ ਹੋਰ ਨਜ਼ਰ ਨਾਲ ਵੇਖਦਾ ਤੇ ਹਿੰਦੁਸਤਾਨ ਦੇ ਹਿੰਦੂਆਂ ਨੂੰ ਹੋਰ ਨਜ਼ਰ ਨਾਲ ਦੇਖਦਾ, ਦੋ ਅੱਖਾਂ ਨਾਲ ਵੇਖਦਾ। ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ, ਕੌਮ ਦਾ ਤਖਤ ਹੈ, ਅਕਾਲ ਦਾ ਤਖਤ ਆ, ਮੀਰੀ ਪੀਰੀ ਦਾ ਤਖਤ ਆ, ਤੇ ਫਿਰ ਸਰਦਾਰ ਸਾਹਿਬ ਉਹ ਵੀ ਤਾਂ ਫਿਰ ਮੈਂ ਤਾਂ ਬੇਨਤੀ ਕਰਨ ਲੱਗਿਆ ਹਾਂ ਤੇ ਉੱਥੇ ਵੀ ਤਾਂ ਦੋ ਨਜ਼ਰਾਂ ਨੇ। ਭਗਵੰਤ ਮਾਨ ਮੇਰਾ ਕੁਝ ਨਹੀਂ ਲੱਗਦਾ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਨੁਮਾਇੰਦਾ ਹਾਂ ਉਸ ਪਾਰਟੀ ਦਾ, ਪਰ ਜੇ ਭਗਵੰਤ ਮਾਨ ਨੂੰ ਤਲਬ ਕੀਤਾ ਜਾਂਦਾ ਜਾਂ ਉਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਜਾਂ ਉਹਨੂੰ ਸੱਦਿਆ ਜਾਂਦਾ ਕਿ ਉਹ ਦੋਸ਼ੀ ਹੈ, ਮੈਂ ਕਹਿੰਦਾ ਕਿ ਜੇ ਉਹਨੇ ਪੁਲਿਸ ਵਾੜੀ ਉੱਥੇ ਦੋਸ਼ੀ ਹੈ, ਤੇ ਫਿਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਇਹ ਦੱਸਣ ਬਹਿਬਲ ਕਲਾਂ ਦੇ ਵਿੱਚ ਗੋਲੀ ਕੌਣ ਚਲਾ ਗਿਆ? ਪਾਕਿਸਤਾਨ ਨੇ ਚਲਾਈ ਸੀ ਕਿ ਕੇਜਰੀਵਾਲ ਨੇ ਚਲਾਈ ਸੀ? ਕਿਹਦੇ ਆਰਡਰਾਂ ਨਾਲ ਚੱਲੀ? ਡੀਜੀਪੀ ਸੁਮੇਧ ਸਿੰਘ ਸੈਣੀ ਕਿਹਦਾ ਲਾਇਆ ਹੋਇਆ ਸੀ? ਰਾਤ 2 ਵਜੇ ਉਹ ਫੋਨ ਦੀਆਂ ਕਾਲ ਰਿਕਾਰਡਿੰਗਾਂ ਨੇ, ਜਦੋਂ ਡੀਜੀਪੀ ਸੈਣੀ ਨੂੰ ਕਿਹਾ ਕਿ ਮੈਨੂੰ ਤਾਂ ਫੋਨ ਆਇਆ ਰਾਤ 2 ਵਜੇ। ਕਿਹਦਾ ਫੋਨ ਆਇਆ? ਸੀਐਮ ਸਾਹਿਬ ਦਾ। ਤੇ ਫੋਨ ਕੀ ਆਉਂਦਾ? ਉਹ ਕਹਿੰਦੇ ਜੀ ਇੱਥੇ ਧਰਨਾ ਲੱਗ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਮੰਗਦੇ ਸਿੱਖ। ਤੇ ਉਹ ਕਹਿੰਦੇ ਫਿਰ ਦਿਨ ਚੜ੍ਹ ਜਾਣਾ, ਸੰਗਤਾਂ ਇਕੱਠੀਆਂ ਹੋ ਜਾਣਗੀਆਂ, ਤੇ ਫਿਰ ਹੁਣ ਜੋ ਕਰਨਾ ਕਰੋ। ਤੇ ਮਤਲਬ ਕੀ ਸੀ ਵੀ ਜਿਵੇਂ ਮਰਜ਼ੀ ਉਠਾਓ, ਧਰਨਾ ਨਹੀਂ ਲੱਗਣ ਦੇਣਾ। ਉਹਨਾਂ ਨੇ ਫਿਰ ਗੋਲੀਆਂ ਚਲਾਈਆਂ, ਗੰਦੇ ਪਾਣੀ ਦੀਆਂ, ਜਾਪ ਕਰਦਿਆਂ ਗੁਰੂ ਕੀ ਬਾਣੀ ਪੜ੍ਹਦੇ ਗੁਰਸਿੱਖਾਂ ਦੇ ਉੱਤੇ ਗੰਦਗੀ ਦਾ, ਸੀਵਰੇਜ ਦਾ, ਗਟਰਾਂ ਦਾ ਪਾਣੀ ਸੁੱਟਿਆ ਗਿਆ। ਇਹ ਤਨਖਾਹੀਏ ਨੇ, ਇਹ ਦੋਸ਼ੀ ਨੇ। ਜੇ ਭਗਵੰਤ ਮਾਨ ਮੈਂ ਕਹਿੰਦਾ ਦੋਸ਼ੀ ਆ, ਉਹਨੇ ਗੁਰਦੁਆਰੇ ਪੁਲਿਸ ਵਾੜੀ ਤੇ ਉਹਨੂੰ ਟੰਗਿਆ ਜਾਵੇ, ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ, ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਵੀ ਉਸੇ ਦਿਨ ਲਿਆ ਕੇ ਤਲਬ ਕੀਤਾ ਜਾਵੇ ਤੇ ਦੋਸ਼ੀ ਠਹਿਰਾਇਆ ਜਾਵੇ ਧਰਮ ਦੀ ਅਦਾਲਤ ਵਿੱਚ, ਨਹੀਂ ਤੇ ਧਰਮ ਦੇ ਤਖਤ ਨੂੰ ਲਾਂਭਾ ਦਾਗ ਲੱਗੂਗਾ।
ਵੀ ਉਹ ਆਪਣੇ ਨੇ ਤੇ ਉਹਨਾਂ ਨੂੰ ਬਖਸ਼ਤਾ ਤੇ ਉਹ ਦੂਜੇ ਨੇ ਉਹਨਾਂ ਨੂੰ ਟੰਗਤਾ।
ਤਖਤ ਨੂੰ ਤਾਂ ਕੀ ਲਾਂਭਾ ਹੋਣਾ, ਤਖਤ ਤੇ ਕਾਬਜ਼ ਉਸ ਇਨਸਾਨ ਨੂੰ ਜਾਂ ਜਥੇਦਾਰ ਸਾਹਿਬ ਨੂੰ ਹੋ ਸਕਦਾ।
ਪਰ ਕਹਿਣਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਹੀ ਕਹੋ। ਮੈਂ ਮਾਫੀ ਮੰਗਦਾ ਹਾਂ ਸ੍ਰੀ ਅਕਾਲ ਤਖਤ ਸਾਹਿਬ ਬਾਰੇ, ਜੇ ਮੈਂ ਕੋਈ ਮਾੜਾ ਲਫ਼ਜ਼ ਬੋਲ ਗਿਆ, ਕੋਈ ਤੁਸੀਂ ਮੇਰੇ ਤੋਂ ਹੋਏ, ਮੈਂ ਮਾਫੀ ਮੰਗ ਲੈਣਾ ਇਸ ਗੱਲ ਲਈ ਹੁਣੇ ਹੀ ਮੌਕੇ ਤੇ।
ਹੂੰ ਹੂੰ
ਜਥੇਦਾਰ ਸਾਹਿਬ ਨੂੰ ਤਾਂ ਕੌਮ ਪੁੱਛੂਗੀ ਨਾ, ਸਿੱਖ ਪੁੱਛਣਗੇ ਨਾ, ਸਿੰਘ ਸਾਹਿਬ ਜੀ ਇਹ ਕੀ?
ਹੂੰ
ਜੇ ਮਹਾਰਾਜਾ ਰਣਜੀਤ ਸਿੰਘ ਗਲਤੀ ਕਰਦਾ ਤੇ ਅਕਾਲੀ ਬਾਬਾ ਫੂਲਾ ਸਿੰਘ ਉਹਨੂੰ ਲਿਆ ਕੇ, ਅੱਜ ਵੀ ਉਹ ਇਮਲੀ ਦਾ ਦਰਖਤ ਉੱਥੇ ਮੌਜੂਦ ਆ, ਜੂਨ 84 ਤੋਂ ਬਾਅਦ ਦਮਦਮੀ ਟਕਸਾਲ ਨੇ ਉਹ ਬੂਟਾ ਲਾਇਆ ਸੀ, ਅੱਜ ਵੀ ਉਹ ਹਰਿਆ ਭਰਿਆ ਉਹੀ ਬੂਟਾ ਫਿਰ ਮੌਜੂਦ ਆ, ਤੇ ਉਹਦੇ ਨਾਲ ਬੰਨ੍ਹ ਕੇ ਕੋਰੜੇ ਮਾਰੇ ਸੀ ਕਿ ਉਹਨੇ ਖਾਲਸੇ ਰਾਜ ਦਾ ਬਾਦਸ਼ਾਹ ਹੋਣ ਦੇ ਕਾਰਨ ਇੱਕ ਅਵਗਿਆ ਕੀਤੀ, ਸੋ ਸਾਰੇ ਪੰਥ ਨੂੰ ਪਤਾ। ਚਲੋ ਮੈਂ ਉਹ ਨਾ ਗੱਲ ਕਰਾਂ।
ਜੀ।
ਤੇ ਗਿਆਨੀ ਰਘਬੀਰ ਸਿੰਘ ਜੀ, ਫਿਰ ਅਕਾਲੀ ਫੂਲਾ ਸਿੰਘ ਦੀ ਵਾਲੀ ਜਗ੍ਹਾ ਤੇ, ਉਸ ਗੱਦੀ ਤੇ, ਉਸ ਤਖਤ ਤੇ ਤੁਸੀਂ ਅਗਵਾਈ ਕਰ ਰਹੇ ਹੋ, ਕੀ ਤੁਸੀਂ ਅਕਾਲੀ ਫੂਲਾ ਸਿੰਘ ਵਾਲੀਆਂ ਪਰੰਪਰਾਵਾਂ ਤੇ ਉਹਨਾਂ ਮਰਜ਼ਾਵਾਦਾਵਾਂ ਤੇ ਉੱਤੇ ਪਹਿਰਾ ਦੇਵੋਗੇ? ਸੱਦੋ ਭਗਵੰਤ ਮਾਨ ਨੂੰ ਵੀ ਤੇ ਬਰੋਬਰ ਤੇ ਸੱਦੋ ਸੁਖਬੀਰ ਸਿੰਘ ਬਾਦਲ ਨੂੰ ਵੀ। ਤੇ ਬਾਦਲ ਪਰਿਵਾਰ ਨੇ ਪਾਪ ਇੰਨੇ ਕੀਤੇ ਆ, ਫਖਰੇ ਕੌਮ ਤੇ ਪੰਥ ਰਤਨ ਦਾ ਜਿਹੜਾ ਅਵਾਰਡ ਹੈ ਇਹਨੂੰ ਤੋਂ ਵਾਪਸ ਕਿੱਦਣ ਮੰਗਦੇ ਜੇ? ਕੌਮ ਨੂੰ ਦੱਸੋ ਸੰਦੇਸ਼ ਦੇ ਕੇ, ਟਾਈਮ ਰੱਖੋ ਕੌਮ ਨਾਲ, ਇਕੱਠ ਦੇ ਵਿੱਚ ਇਹਨਾਂ ਤੋਂ ਵਾਪਸ ਲਓ। ਇਹ ਦੋਸ਼ੀ ਨੇ ਤੇ ਇਹਨਾਂ ਨੂੰ ਦੋਵਾਂ ਨੂੰ, ਪ੍ਰਕਾਸ਼ ਸਿੰਘ ਬਾਦਲ ਉਸ ਸਮੇਂ ਦਾ ਸੀਐਮ ਸੀ, ਉਹਦਾ ਬੇਟਾ ਡਿਪਟੀ ਸੀਐਮ ਸੀ। ਜੇ ਪ੍ਰਕਾਸ਼ ਸਿੰਘ ਬਾਦਲ ਹੁਣੀ ਅਕਾਲ ਚਲਾਣਾ ਕਰ ਗਏ ਨੇ ਤਾਂ ਸੁਖਬੀਰ ਸਿੰਘ ਡਿਪਟੀ ਸੀਐਮ ਗ੍ਰਹਿ ਮੰਤਰੀ ਸੀ ਪੰਜਾਬ ਦਾ, ਜਿਹਦੇ ਅੰਡਰ ਪੁਲਿਸ ਹੁੰਦੀ, ਜਿਹਦੇ ਹੁਕਮਾਂ ਨਾਲ ਸਭ ਕੁਝ ਹੁੰਦਾ ਹੈ। ਉਹ ਸੈਣੀ ਡੀਜੀਪੀ ਵੀ ਜਿਉਂਦਾ ਮਰਿਆ ਨਹੀਂ, ਸੁਖਬੀਰ ਸਿੰਘ ਵੀ ਜਿੰਦਾ ਹੈ। ਤੇ ਜਿਹੜੀਆਂ ਸੰਗਤਾਂ ਤੇ ਗੋਲੀ ਚੱਲੀ ਉਹ ਵੀ ਜਿੰਦਾ ਨੇ। ਤੇ ਉੱਥੇ ਜਿਹੜੀ ਰਿਪੋਰਟ ਤਿਆਰ ਹੋਈ ਹੈ ਸਿੱਟ ਦੀ, ਜਸਟਿਸ ਰਣਜੀਤ ਸਿੰਘ ਵਾਲੀ ਤੇ ਜੋਰਾ ਸਿੰਘ ਵਾਲੀ, ਉਹਦੇ ਬਾਰੇ ਕੀ ਫੈਸਲਾ ਹੈ? ਉਹ ਕਿੰਨੇ ਉਹ ਫੈਸਲਾ ਫਾਈਲਾਂ ਤੇ ਨਹੀਂ ਹੋਣਾ ਚਾਹੀਦਾ? ਉਹਨਾਂ ਦੇ ਦੋਸ਼ੀ ਬਣੇ ਨੇ। ਜੇ ਦੋਸ਼ੀ ਬਣ ਚੁੱਕੇ ਨੇ, ਸਾਰਾ ਕੁਝ ਕਲੀਅਰ ਹੋ ਚੁੱਕਾ ਹੈ, ਸਰਕਾਰ ਤਾਂ ਇਹਨਾਂ ਦੀ ਸੀ ਨਾ।
ਤੁਹਾਨੂੰ ਲੱਗਦਾ ਕਿ ਅਕਾਲ ਤਖਤ ਸਾਹਿਬ ਤੇ ਕਾਬਜ਼ ਜਥੇਦਾਰ ਜਿਹੜੇ ਨੇ ਅੱਜ ਕੱਲ੍ਹ ਗਿਆਨੀ ਰਘਬੀਰ ਸਿੰਘ ਜੀ, ਇਹ ਸਟੈਂਡ ਲੈਣਗੇ?
ਜੇ
ਫਕਰੇ ਕੌਮ ਜਾਂ ਜਿਹੜੀ ਤੁਸੀਂ ਗੱਲ ਕਹੀ ਆ, ਉਹਨਾਂ ਨੂੰ ਸੱਦਿਆ ਜਾਊਗਾ ਅਕਾਲ ਤਖਤ ਸਾਹਿਬ ਤੇ?
ਜੇ ਤਾਂ ਸੱਦਣਗੇ ਤੇ ਫਿਰ ਅਕਾਲੀ ਫੂਲਾ ਸਿੰਘ ਵਾਲੀਆਂ ਰਵਾਇਤਾਂ ਤੇ ਪਹਿਰਾ ਦੇ ਕੇ ਤੇ ਕੌਮ ਦੇ ਵਿੱਚ ਸਦਾ ਲਈ ਸਨਮਾਨੇ ਜਾਣਗੇ।
ਹੂੰ
ਜੇ ਨਹੀਂ ਸੱਦਣਗੇ ਤੇ ਫਿਰ ਗਿਆਨੀ ਗੁਰਬਚਨ ਸਿੰਘ ਵਾਲਾ ਹਸ਼ਰ ਤਾਂ ਸਾਹਮਣੇ ਹੀ ਆ।
ਹੂੰ
ਫਿਰ ਇਹ ਪੰਥ ਦੇਖੂ ਕੀ ਕਰਨਾ।
ਹੂੰ
ਪਰ ਇਹ ਜਿਹੜੀ ਗੱਲ ਆ, ਇਹ ਤਾਂ ਹੁਣ ਇਹ ਗੱਡੀ ਲੀਹੇ ਪੈ ਚੁੱਕੀ ਹੈ, ਇਹ ਤਾਂ ਕਿਸੇ ਨਾ ਕਿਸੇ ਆਪਣੇ ਨਿਸ਼ਾਨੇ ਤੇ ਪਹੁੰਚੂਗੀ, ਰੁਕਣ ਵਾਲੀ ਨਹੀਂ।
ਜੀ।
ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਵੀ ਗਲਤੀ ਕਰਦਾ, ਮੈਂ ਆ ਚਾਹੇ ਕੋਈ ਹੋਰ ਸਿੱਖ ਹੈ ਚਾਹੇ ਕੋਈ ਵੀ ਆ, ਉੱਥੋਂ ਦਾ ਤਖਤ ਧਰਮ ਦਾ ਤਖਤ ਆ, ਉੱਥੇ ਦੋ ਗੱਲਾਂ ਦੋ ਅੱਖਾਂ ਨਹੀਂ ਚੱਲਣੀ, ਇੱਕ ਹੀ ਚੱਲਣੀ।
ਹੂੰ ਤੁਸੀਂ ਦੋ ਗਲਤੀਆਂ ਇਕੱਠੀਆਂ ਕੱਢ ਰਹੇ ਹੋ, ਇੱਕ ਤਾਂ ਬੋਰਡ ਲਾਉਣ ਦੀ ਤੇ ਦੂਸਰੀ ਜਿਹੜੀ ਉਹ 15 ਦੇ ਵਿੱਚ ਗੋਲੀकांਡ ਜਾਂ ਉਸ ਤੋਂ ਪਹਿਲਾਂ ਜੋ ਕੁਝ ਵੀ ਹੋਇਆ ਜਦੋਂ ਗ੍ਰਹਿ ਮੰਤਰੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ।
ਹਾਂਜੀ ਬਿਲਕੁਲ ਜੀ ਜੀ। ਹੂੰ ਹੂੰ
ਇਸ ਦੇ ਸੰਬੰਧੀ ਤੁਹਾਨੂੰ ਲੱਗਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੱਦਣਾ ਚਾਹੀਦਾ?
ਬਿਲਕੁਲ ਸੱਦਣਾ ਚਾਹੀਦਾ ਜੀ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਨੂੰ ਸੱਦਣ, ਪੁੱਛਣ ਕਿ ਅਕਾਲੀ ਦਲ ਦਾ ਪ੍ਰਧਾਨ ਹੈ ਤੂੰ, ਤੇਰੇ ਹੀ ਫੋਟੋਆਂ ਲਾ ਕੇ ਬੋਰਡ ਲੱਗੇ ਨੇ, ਕਿਉਂ ਲੱਗੇ ਨੇ? ਜਵਾਬ ਦੇਵੇ, ਕਿਸ ਕਾਰਨ ਦਾ ਕਰਕੇ ਲਾਏ ਗਏ ਨੇ?
ਜੀ।
ਜੇ ਉਹ ਕਹੇ ਪਾਰਟੀ ਵਰਕਰਾਂ ਨੇ ਲਾਏ, ਤੂੰ ਕਿਹਦੇ ਤੋਂ ਪੁੱਛ ਕੇ ਲਾਤੇ? ਆਪੇ ਲੱਗ ਗਈਆਂ ਫੋਟੋਆਂ ਸੁਖਬੀਰ ਸਿੰਘ ਦੀਆਂ? ਇਸ ਤਰ੍ਹਾਂ ਕਿਸ ਤਰ੍ਹਾਂ ਲੱਗ ਗਈਆਂ? ਮੈਂ ਕਹਿ ਦਿੰਦਾ ਹੁਣ ਇੱਕ ਗੱਲ ਟੀਵੀ ਤੇ ਕਹਿ ਦਿੰਦਾ ਕਿ ਪਾਕਿਸਤਾਨ ਦੇ ਵਿੱਚ ਉਹਨਾਂ ਨੇ ਆਪਦਾ ਕੋਈ ਜਸ਼ਨ ਮਨਾਉਣਾ ਹੋਵੇ ਜਾਂ ਭਾਰਤੀ ਸੰਵਿਧਾਨ ਦੇ ਬਰਖਲਾਫ ਕੋਈ ਗੱਲ ਜਾਣੀ ਹੋਵੇ, ਠੀਕ ਹੈ, ਉਹਦੀਆਂ ਫੋਟੋਆਂ ਸੁਖਬੀਰ ਸਿੰਘ ਲਾ ਦੂ। ਮੈਂ ਚਲੋ ਇੱਥੇ ਹੀ ਗੱਲ ਛੱਡ ਦਿਓ, ਤੁਸੀਂ ਪਾਕਿਸਤਾਨ ਨੂੰ ਛੱਡੋ, ਬਗਾਨੇ ਦੇਸ਼ ਨੂੰ, ਉਹ ਜ਼ਾਲਮ ਇੰਦਰਾ ਗਾਂਧੀ ਤੇ ਜਨਰਲ ਵੈਦਿਆ ਦੀਆਂ ਬੋਰਡ ਲਾ ਕੇ ਪੰਜਾਬ ਦੇ ਵਿੱਚ ਬੀਜੇਪੀ, ਕਾਂਗਰਸ ਤੇ ਆਰਐਸਐਸ ਵਾਲੇ ਉਹਦੀਆਂ ਬਰਸੀਆਂ ਦੇ ਬੋਰਡ ਉਹ ਤਾਂ ਲਾਉਣ, ਤੇ ਕੀ ਸੁਖਬੀਰ ਸਿੰਘ ਬਾਦਲ ਲਾਊਗਾ ਬਰੋਬਰ ਤੇ? ਜੇ ਉਹ ਕਹਦੇ ਕਿ ਮੇਰੇ ਬੰਦਿਆਂ ਨੇ ਲਾ ਤੇ, ਲਾ ਦੂ ਸੁਖਬੀਰ ਸਿੰਘ? ਫਿਰ ਆਪਦੇ ਬੰਦਿਆਂ ਨੂੰ ਕਹਿ ਦੂਗਾ ਕੋਈ ਗੱਲ ਨਹੀਂ ਜੀ, ਉਹ ਤਾਂ ਬੰਦਿਆਂ ਨੇ ਲਾ ਤੇ। ਕਿਵੇਂ ਲੱਗੇ ਜੀ? ਲਾ ਸਕਦਾ ਸੁਖਬੀਰ ਸਿੰਘ ਬੋਰਡ ਇਸ ਤਰ੍ਹਾਂ ਦੇ? ਲਾ ਸਕਦਾ ਉਹਨਾਂ ਦੀਆਂ ਫੋਟੋਆਂ ਉੱਤੇ? ਜਿਹੜਾ ਰਾਮ ਮੰਦਰ ਆ ਸਤਿਕਾਰਯੋਗ ਹੈ, ਉਹ ਦੇਵਤੇ ਆ, ਉਹਨਾਂ ਦੀਆਂ ਜੁੱਗਾਂ ਦੀਆਂ ਕਮਾਈਆਂ, ਇੱਕ ਧਰਮ ਦਾ ਕੇਂਦਰੀ ਉਹਨਾਂ ਦਾ ਸਥਾਨ, ਮੈਂ ਉਹਦਾ ਵਿਰੋਧ ਨਹੀਂ ਕਰਦਾ। ਮੈਂ ਤਾਂ ਕਰਦਾ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਨੇ ਬਾਈਕਾਟ ਕੀਤਾ ਹੈ, ਸਾਡੀ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੇ ਕੀਤਾ ਹੈ, ਸਾਡੀ ਸ਼੍ਰੋਮਣੀ ਕਮੇਟੀ ਨੇ ਕੀਤਾ ਜੀ, ਤੇ ਅਕਾਲੀ ਦਲ ਨੇ ਕਿਉਂ ਬੋਰਡ ਲਾਏ ਨੇ?
ਮੈਨੂੰ ਐ ਲੱਗਦਾ ਕਿ ਇੱਥੇ ਸਿੱਖ ਆਪਸ 'ਚ ਉਲਝ ਗਏ, ਕਿਉਂਕਿ ਜਿਨ੍ਹਾਂ ਦੇ ਵੱਲੋਂ ਜੇ ਉੱਥੇ ਮਸਜਿਦ ਸੀ ਢਾਈ ਗਈ ਹੈ, ਉਹਨਾਂ ਦੇ ਵੱਲੋਂ ਤਾਂ ਕਿਸੇ ਗੱਲ ਦਾ ਕੋਈ ਵਿਰੋਧ ਦਾ ਬਿਆਨ ਨਹੀਂ ਆ ਰਿਹਾ।
ਵੇਖੋ ਜੀ,
ਬਹੁਤ ਵੱਡੇ ਲੀਡਰ ਹੈਗੇ ਆ, ਗਿਣਤੀ ਦੇ ਪੱਖੋਂ ਤਾਂ ਆਪਣੇ ਤੋਂ ਬਹੁਤ ਅੱਗੇ ਹੈਗੇ ਆ ਉਹ,
ਉਹ ਬਹੁਤ ਬੋਲੇ ਸੀ।
ਪਰ ਹੁਣ ਵੀ ਉਹਨਾਂ ਦਾ ਕੋਈ, ਜਿਸ ਹਿਸਾਬ ਨਾਲ ਆਪਣੇ ਬੰਦੇ ਬੋਲ ਰਹੇ ਆ ਸਾਰੇ, ਉਸ ਹਿਸਾਬ ਨਾਲ ਉਹਨਾਂ ਦਾ ਤਾਂ ਕੋਈ ਬੰਦਾ ਬੋਲਿਆ ਹੀ ਨਹੀਂ। ਉਹਨਾਂ ਸਵੀਕਾਰ ਕਰ ਲਈ ਇਸ ਚੀਜ਼ ਨੂੰ।
ਇਹ ਜਿਹੜੀਆਂ ਕੌਮਾਂ ਦੇ ਮਾਨਸਿਕਤਾ ਦੇ ਵਿੱਚ ਗੁਲਾਮੀ ਵੜ ਜਾਵੇ ਨਾ, ਇਹ ਉਹ ਕੌਮਾਂ ਚੁੱਪ ਕਰ ਜਾਂਦੀਆਂ ਨੇ। ਸਾਡਾ ਢੱਥਿਆ ਸੀ ਅਕਾਲ ਤਖਤ ਸਾਹਿਬ, ਭਾਰਤੀ ਹਿੰਦ ਹਕੂਮਤ ਨੇ ਟੈਂਕ ਤੋਪਾਂ ਨਾਲ ਲੜਾਈ ਲੜੀ, ਸੰਤ ਬਾਬਾ ਜਰਨੈਲ ਸਿੰਘ ਜੀ ਨੇ ਉਸ ਜੰਗ ਦਾ ਜਿਹੜਾ ਨਾ ਅਗਵਾਈ ਕੀਤੀ, ਜਨਰਲ ਸ਼ਬੇਗ ਸਿੰਘ ਤੇ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੇ ਸਾਥੀ ਡਟ ਕੇ ਜੂਝੇ, ਟੁਕੜੇ ਟੁਕੜੇ ਹੋ ਕੇ ਸ਼ਹੀਦ ਹੋ ਗਏ। ਸਾਡਾ ਤਖਤ ਢਹਿ ਗਿਆ, ਸਾਡੇ ਸਿੰਘ ਸ਼ਹੀਦ ਹੋ ਗਏ। ਉਹ ਤਖਤ ਉਦੋਂ ਵੱਡਾ, ਉਦੋਂ ਜ਼ਿਆਦਾ ਮਜ਼ਬੂਤ ਉਸ ਹਿੰਦ ਹਕੂਮਤ ਦੇ ਹੁੰਦਿਆਂ 84 ਚ ਹਮਲਾ ਹੁੰਦਾ ਤੇ 86 ਚ ਉਹਨਾਂ ਨੇ ਬਣਾ ਕੇ ਬਣਾਇਆ ਵੀ, ਉਹਨਾਂ ਨੇ ਆਪਦੇ ਕੁਝ ਬੰਦੇ ਲਾ ਕੇ ਬਣਵਾਤਾ। ਬਣਾਏ ਨੂੰ ਦਮਦਮੀ ਟਕਸਾਲ ਨੇ, ਭਾਈ ਮੋਹਕਮ ਸਿੰਘ ਉੱਥੇ ਅੱਜ ਉਹਦੇ ਗਵਾਹ ਬੈਠੇ ਨੇ, ਪੁਰਾਣੇ ਸਿੰਘ ਨੇ, ਤੇ ਦਮਦਮੀ ਟਕਸਾਲ ਨੇ ਪੰਥ ਇਕੱਠਾ ਕਰਕੇ ਉਸੇ ਸਰਕਾਰ ਨੇ ਜੇ ਬਣਾਇਆ ਵੀ ਨਾ ਅੱਖਾਂ 'ਚ ਘੱਟਾ ਪਾਉਣ ਲਈ ਵੀ ਅਸੀਂ ਸਿੱਖਾਂ ਨੂੰ ਖੁਸ਼ ਕਰ ਲਾਂਗੇ, ਸ਼ਾਇਦ ਨਹੀਂ ਕੀਤਾ ਜਾਣਾ। ਉਹ ਮਲੀਨ ਤੇ ਟੋਡੀ ਹੱਥਾਂ ਦਾ ਬਣਾਇਆ, ਜ਼ਾਲਮਾਂ ਦਾ ਹੱਥਾਂ ਦੀ ਸਫਾਈ ਕੀਤੀ, ਉਹਨੂੰ ਤੋੜ ਦਿੱਤਾ, ਢਾਇਆ, ਤੇ ਸਿੱਖ ਕੌਮ ਨੇ ਉਦੋਂ ਵੱਡਾ ਤੇ ਮਜ਼ਬੂਤ ਬਣਾਇਆ। ਤੇ ਜਿਨ੍ਹਾਂ ਨੇ ਢਾਏ, ਇੰਦਰਾ ਗਾਂਧੀ ਵੀ ਟੰਗੀ ਤੇ ਜਨਰਲ ਵੈਦਿਆ ਵੀ ਟੰਗਿਆ ਸੀ।
ਤੇ ਤਖਤ ਵੀ ਬਣਾਇਆ। ਤੇ ਮੁਸਲਮਾਨ ਵਿਚਾਰੇ ਕਿੱਥੇ ਨੇ ਫਿਰ? ਸਾਡਾ ਮੁਕਾਬਲਾ, ਸਿੱਖ ਕੌਮ ਦਾ ਮੁਕਾਬਲਾ ਕੋਈ ਕੌਮ ਕਰ ਸਕਦੀ ਆ? ਉਹ ਵਿਚਾਰਿਆਂ ਦੀ ਜਿਨ੍ਹਾਂ ਕੌਮਾਂ ਚੋਂ ਗਈ ਗੈਰਤ, ਉਹਨਾਂ ਚੋਂ ਗੈਰਤ ਹੀ ਚਲੀ ਗਈ। ਉਹ ਮੁਸਲਮਾਨ ਮੈਂ ਕਹਿੰਦਾ ਵਿਚਾਰੇ ਉਹ ਆਪਦਾ ਦੀਨ ਗਵਾ ਚੁੱਕੇ ਨੇ। ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਡਰ ਗਏ ਨੇ, ਕਮਜ਼ੋਰ ਨੇ। ਸਿੱਖ ਕਦੀ ਕਮਜ਼ੋਰ ਤੇ ਕਦੀ ਡਰਦਾ ਨਹੀਂ, ਭਾਵੇਂ ਇਕੱਲਾ ਰਹਿ ਜਾਵੇ। ਸਾਡਾ ਤਾਂ ਇਤਿਹਾਸ ਬੋਲਦਾ ਹੈ। ਅਸੀਂ ਨਹੀਂ ਡਰਨ ਵਾਲੇ, ਅਸੀਂ ਤਾਂ ਲੜ ਰਹੇ ਹਾਂ ਆਪਦੀ ਕੌਮ ਦੀ ਆਜ਼ਾਦੀ ਲਈ, ਜੰਗੇ ਆਜ਼ਾਦੀ ਲਈ।
ਜੀ।
ਅਸੀਂ ਆਪਦੇ ਸਿਧਾਂਤ ਤੇ ਖੜੇ ਹਾਂ। ਜੇ ਭਾਰਤ ਨੇ ਸਾਡੇ ਤੇ ਹਮਲਾ ਕੀਤਾ ਤੇ ਸਾਡੇ ਨਾਲ ਲਕੀਰ ਖਿੱਚੀ ਦੁਸ਼ਮਣੀ ਦੀ, ਅਸੀਂ ਦੱਸਿਆ ਅਸੀਂ ਦੁਸ਼ਮਣ ਆ, ਸਾਡੇ ਦੁਸ਼ਮਣ ਹੋ ਤੁਸੀਂ। ਹਿੰਦੂ ਕੌਮ ਨਹੀਂ, ਹਿੰਦੂ ਧਰਮ ਨਹੀਂ। ਮੈਂ ਜਿਹੜੇ ਬਾਦਸ਼ਾਹ ਨੇ, ਜਿਹੜੀਆਂ ਹਕੂਮਤਾਂ, ਮੈਂ ਉਹਨਾਂ ਨੂੰ ਕਹਿ ਰਿਹਾ, ਹਕੂਮਤਾਂ ਦੁਸ਼ਮਣ ਨੇ।
ਜੀ।
ਜਿਹੜੀ ਹਕੂਮਤ ਹਮਲਾ ਕਰੂਗੀ, ਧੱਕਾ ਕਰੂਗੀ, ਉਹ ਸਾਡੀ ਦੁਸ਼ਮਣ ਹੈ।
ਜੀ।
ਹਾਂ, ਇਸ ਕਰਕੇ ਇਹ ਜਿਹੜੇ ਨੇ, ਇਹ ਗਿਆਨੀ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮੈਂ ਫੇਰ ਅਖੀਰ 'ਚ ਬੇਨਤੀ ਕਰਦਾ ਕਿ ਇਹ ਫੈਸਲਾ ਹੋਣਾ ਚਾਹੀਦਾ। ਭਗਵੰਤ ਸਿੰਘ ਮਾਨ ਨੂੰ ਜੇ ਸੱਦਿਆ ਜਾਂ ਉੱਤੇ ਕਾਰਵਾਈ, ਉਹਨੇ ਗੁਰਦੁਆਰਾ ਸਾਹਿਬ 'ਚ ਪੁਲਿਸ ਵਾੜੀ ਆ ਤੇ ਉਹਦੀ ਸਖਤੀ ਨਾਲ ਕਾਰਵਾਈ ਹੋਵੇ, ਕਿਉਂਕਿ ਸਰਜੀਤ ਸਿੰਘ ਬਰਨਾਲਾ ਤੇ ਹੋਈ ਸੀ ਤੇ ਉਹਨੇ ਪੁਲਿਸ ਵਾੜੀ ਸੀ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਸੁਲਤਾਨਪੁਰ ਸਾਹਿਬ, ਉੱਥੇ ਨਿਹੰਗ ਸਿੰਘਾਂ ਦੀ ਛਾਉਣੀ 'ਚ ਪੁਲਿਸ ਗਈ ਹੈ, ਗੁਰਦੁਆਰੇ ਸਾਹਿਬ 'ਚ ਗਈ ਹੈ। ਭਗਵੰਤ ਸਿੰਘ ਮਾਨ ਨੂੰ ਸੱਦਿਆ ਜਾਵੇ, ਮੈਂ ਕਹਿੰਦਾ ਸੱਦਿਆ ਜਾਵੇ। ਤੇ ਫਿਰ ਗੁਰਦੁਆਰਾ ਉੱਥੇ ਵੀ ਸੀ ਜਿੱਥੇ ਸੰਗਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਮੰਗਦੀਆਂ ਸੀ, ਉੱਥੇ ਸਿੰਘ ਵੀ ਸ਼ਹੀਦ ਹੋ ਗਏ ਆ, ਉੱਥੇ ਲਾਠੀ ਚਾਰਜ ਵੀ ਹੋਇਆ, ਉਹ ਫਾਈਲਾਂ ਬੋਲਦੀਆਂ ਨੇ। ਬਾਦਲ ਦੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਡਿਪਟੀ ਗ੍ਰਹਿ ਮੰਤਰੀ ਸੀ ਸਰਦਾਰ ਸਾਹਿਬ। ਤੇ ਫਿਰ ਸਿੰਘ ਸਾਹਿਬ ਜੀ ਉਸ ਨੂੰ ਵੀ ਬੁਲਾਇਆ ਜਾਵੇ। ਤੇ ਇਹ ਜਿਹੜੇ ਅਕਾਲ ਤਖਤ ਸਾਹਿਬ ਦੀ, ਜਿਹੜਾ ਅਕਾਲੀ ਦਲ ਦੀ ਇਹ ਪਰੰਪਰਾਵਾਂ ਮਰਜ਼ਾਦਾ ਨੂੰ ਇਹ ਬੋਰਡ ਲਾਏ ਨੇ, ਉਹਦੇ ਬਾਰੇ ਜਵਾਬ ਮੰਗਿਆ ਜਾਵੇ। ਤੇ ਸਿੰਘ ਸਾਹਿਬ ਜੀ ਫਖਰੇ ਕੌਮ ਤੇ ਪੰਥ ਰਤਨ ਦੇ ਇਹ ਯੋਗ ਨਹੀਂ ਰਹੇ, ਇਹਨਾਂ ਤੋਂ ਅਵਾਰਡ ਵਾਪਸ ਲਏ ਜਾਣ। ਇਹ ਕੌਮ ਨੂੰ ਸਪਸ਼ਟ ਕੀਤਾ ਜਾਵੇ ਇਹ ਫੈਸਲੇ ਕਦੋਂ ਲਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।